ਇੱਥੇ ਪਾਣੀ ਦੇ ਨਾਲ ਘਿਰੇ ਹੋਏ ਨੇ ਤਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ Sakshi Sawhney ਔਰ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਪਹਿਲੇ ਦਿਨ ਤੋਂ ਹੀ ਗਰਾਊਂਡ ਜ਼ੀਰੋ ਤੇ ਨੇ। ਹਾਲਾਂਕਿ ਹੁਣ ਵੀ ਗੱਲਬਾਤ ਕਰਨ ਦੇ ਲਈ ਅਸੀਂ ਉਹਨਾਂ ਦੇ ਕੋਲ ਪਹੁੰਚੇ ਹਾਂ, ਪਰ ਉਹ ਕੰਮ ਦੇ ਵਿੱਚ ਇੰਨੇ ਮਸ਼ਰੂਫ ਨੇ ਕਿ ਕਾਫੀ ਸਮਾਂ ਸਾਨੂੰ ਲੱਗਾ। ਮੈਮ, ਉਹਦੀ ਅਸੀਂ ਤਾਰੀਫ ਵੀ ਕਰਦੇ ਹਾਂ, ਤੁਸੀਂ ਬੋਟ ਤੇ ਗਏ ਹੋ, ਹਾਲਾਂਕਿ ਤਿੰਨ ਚਾਰ ਘੰਟੇ ਗਰਮੀ ਦੇ ਵਿੱਚ ਲੱਗੇ, ਅਸੀਂ ਵੀ ਇੰਤਜ਼ਾਰ ਕੀਤਾ ਕਿਉਂਕਿ ਤੁਹਾਡੀਆਂ ਗੱਲਾਂ ਔਰ ਲੋਕਾਂ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤਾਂ ਇਸ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਹਾਲਾਤ ਕੀ ਨੇ?
ਨਹੀਂ, ਹੁਣ ਨਾ ਸਾਡਾ ਜਿਹੜਾ ਜ਼ਿਲ੍ਹਾ ਹੈ, ਇਹਦੇ ਵਿੱਚ ਜਿਹੜਾ ਰੈਸਕਿਊ ਤੇ ਇਵੈਕੂਏਸ਼ਨ ਵਾਲਾ ਕੰਮ ਸੀਗਾ, ਉਹ ਸਾਡਾ ਲਗਭਗ ਕੰਪਲੀਟ ਹੋ ਚੁੱਕਿਆ ਹੈ। ਹੁਣ ਅਸੀਂ ਲੋਕਾਂ ਦੀ ਰਾਹਤ ਪਹੁੰਚਾਣੀ ਤੇ ਪਾਵਰ ਦੀ ਸਪਲਾਈ ਨੂੰ ਰਿਸਟੋਰ ਕਰਨਾ, ਪੀਣ ਵਾਲਾ ਪਾਣੀ ਪ੍ਰੋਪਰ ਉੱਥੇ ਪਹੁੰਚੇ, ਹੁਣ ਜਿਹੜਾ ਆਪਣੀ ਸਕੀਮ ਸੀਗੀਆਂ ਉਹਨਾਂ ਨੂੰ ਦੁਬਾਰਾ ਚਾਲੂ ਕਰਨਾ, ਵਾਟਰ ਸਪਲਾਈ ਸਕੀਮਸ, ਮੋਬਾਈਲ ਦੇ ਵਿੱਚ ਨੈਟਵਰਕ, ਇਹ ਇਹ ਚੀਜ਼ਾਂ ਤੇ ਅਸੀਂ ਕੰਮ ਕਰ ਰਹੇ। ਤੇ ਮੋਸਟ ਇੰਪੋਰਟੈਂਟਲੀ ਸਾਡੇ ਸੋਲਾਂ ਕੈਂਪਸ ਚੌਵੀ ਘੰਟੇ ਚੱਲਦੇ ਹੈਗੇ ਹੈ, ਜਿਹੜਾ ਕਿ ਪਿੰਡ ਇਫੈਕਟ ਹੋਏ ਸੀਗੇ, ਪ੍ਰਭਾਵਿਤ ਖੇਤਰਾਂ ਦੇ ਵਿੱਚ ਹੀ ਉਹ ਚੱਲਦੇ ਹੈਗੇ ਹੈ, ਜਿੱਥੇ ਕਿ ਮਤਲਬ ਹਰੇਕ ਤਰ੍ਹਾਂ ਦੀ ਰਾਹਤ ਮਿਲ ਰਹੀ ਹੈ, ਇਨਕਲੂਡਿੰਗ ਚੌਵੀ ਘੰਟੇ ਉੱਥੇ ਡਾਕਟਰ ਬੈਠੇ ਹੁੰਦੇ ਹੈ, ਕਿਉਂਕਿ ਸਾਨੂੰ ਨਹੀਂ ਚਾਹੀਦਾ ਹੁਣ ਕਿ ਅਸੀਂ ਇੱਕ ਹੋਰ ਪ੍ਰੋਬਲਮ ਕੋਈ ਫੇਸ ਕਰੀਏ, ਜਿਵੇਂ ਕਿ ਵੈਕਟਰ ਬੋਰਨ ਡਿਜ਼ੀਜ਼ਸ ਆਪਾਂ ਕਹਿ ਸਕਦੇ ਹਾਂ, ਪਾਣੀ ਦੀ ਪਾਣੀ ਕਰਕੇ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਹੈ ਜਾਂ ਮੱਛਰ ਕਰਕੇ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ, ਲੋਕਾਂ ਨੂੰ ਸਕਿਨ ਦੀਆਂ ਪ੍ਰੋਬਲਮਸ, ਕਿਉਂਕਿ ਇੰਨੇ ਦੇਰ ਪਾਣੀ ਉੱਥੇ ਉਹ ਆਪ ਖੜੇ ਸੀਗੇ, ਉਹਨਾਂ ਦੇ ਪਾਉ ਮਤਲਬ ਕਾਫੀ ਸਕਿਨ ਇਨਫੈਕਸ਼ਨਸ ਦੇ ਕੇਸਿਸ ਵੀ ਆ ਰਹੇ। ਸੋ ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਦੀ ਕੋਈ ਮਹਾਮਾਰੀ ਇੱਥੇ ਸ਼ੁਰੂ ਹੋਵੇ। ਸੋ ਅਸੀਂ ਉਸ ਚੀਜ਼ ਤੇ ਠੱਲ ਪਾਉਣ ਲਈ ਸੋਲਾਂ ਆਪਾਂ ਰਾਹਤ ਕੈਂਪ ਜਿਹੜੇ ਨੇ ਐਸਟੈਬਲਿਸ਼ ਕੀਤੇ ਹੋਏ ਹੈ, ਉਹ ਸਪੈਸ਼ਲੀ ਇਹਨਾਂ ਪਿੰਡਾਂ ਨੂੰ ਹੀ ਕੇਟਰ ਕਰਦੇ ਹੈ। ਜਿਵੇਂ ਮੈਂ ਕੱਲ ਦੀ ਐਗਜ਼ਾਮਪਲ ਦਿੰਨੀ ਹਾਂ, ਕੋਨੇਵਾਲ 'ਚ ਇੱਕ ਸਨੇਕ ਬਾਈਟ ਹੋਈ ਤੇ ਸਾਰਿਆਂ ਦੇ ਸਾਂਝੇ ਐਫਰਟ ਕਰਕੇ ਅਸੀਂ ਉਸ ਪਰਸਨ ਨੂੰ ਉਸੇ ਟਾਈਮ ਤੇ ਜਿਹੜਾ ਹੈਗਾ ਰੈਸਕਿਊ ਕਰਕੇ ਐਂਟੀ ਵੈਨਮ ਜਿਹੜਾ ਹੈਗਾ ਉੱਥੋਂ ਹੀ ਦਵਾ ਕੇ ਫਿਰ ਆਪਾਂ ਐਸਡੀਐਚ ਅਜਨਾਲਾ ਲੈ ਕੇ ਗਏ। ਸੋ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਾਂਗੀ ਕਿ ਜਿਹੜੀ ਵੀ ਸਾਮਗਰੀ ਤੁਹਾਨੂੰ ਚਾਹੀਦੀ ਹੈ, ਭਾਵੇਂ ਸੈਨੀਟਰੀ ਨੈਪਕਿਨਸ ਹੋਣ, ਚੱਪਲਾਂ ਹੋਣ, ਆਟਾ, ਰਾਸ਼ਨ, ਸੁੱਕਾ ਰਾਸ਼ਨ, ਜਿਹੜਾ ਆਪਣਾ ਦਵਾਈਆਂ, ਈਵਨ ਵੈਟਰਨਰੀ ਡਾਕਟਰਸ ਨੂੰ ਅਸੀਂ ਉੱਥੇ ਹੀ ਬਿਠਾ ਰੱਖਿਆ। ਤਾਂ ਇੱਕ ਸਿੰਗਲ ਵਿੰਡੋ ਸਿਸਟਮ ਟਾਈਪ ਆਪਾਂ ਐਸਟੈਬਲਿਸ਼ ਕਰ ਦਿੱਤਾ ਹੈ। ਉੱਥੇ ਤੁਸੀਂ ਆ ਕੇ ਆਪਣਾ ਨੋਟ ਕਰਾ ਜਾਓ, ਤੁਹਾਨੂੰ ਸ਼ਾਮ ਤੱਕ ਉਹ ਚੀਜ਼ ਤੁਹਾਨੂੰ ਉੱਥੇ, ਜੇ ਨਹੀਂ ਆਲਰੇਡੀ ਹੈਗੀ ਹੈ ਤਾਂ ਤੁਹਾਨੂੰ ਉੱਥੇ ਡੈਫੀਨਿਟਲੀ ਸ਼ਾਮ ਤੱਕ ਉਹ ਚੀਜ਼ ਉੱਥੇ ਪ੍ਰੋਵਾਈਡ ਹੋ ਜਾਏਗੀ। ਤੇ ਡਾਕਟਰ ਸਾਹਿਬਾਨ ਉੱਥੇ ਹੀ ਨੇ। ਐਂਡ ਮੈਂ ਸਾਰਿਆਂ ਨੂੰ ਕਹਾਂਗੀ ਜਿਨ੍ਹਾਂ ਦੇ ਵੀ ਛੋਟੇ ਬੱਚੇ, because ਮੈਨੂੰ ਪਤਾ ਹੈ ਕਾਫੀ ਲੋਕ ਸਾਡੇ ਕੋਲ ਜਿਹੜੇ ਰੈਸਕਿਊ ਹੋ ਕੇ ਕੈਂਪਸ 'ਚ ਰਹੇ ਸੀਗੇ, ਉਹ ਹੁਣ ਘਰਾਂ ਨੂੰ ਵਾਪਸ ਜਾ ਚੁੱਕੇ ਹੈ, ਤਾਂ ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹਾਂਗੀ ਕਿ ਜਿਹੜੇ ਬੱਚੇ ਹੈਗੇ ਉਹਨਾਂ ਲਈ ਵੀ ਖਿਡੌਣੇ, ਬੱਚਿਆਂ ਲਈ ਕੱਪੜੇ, ਉਹ ਸਾਰਾ ਉੱਥੇ ਅਸੀਂ ਅਰੇਂਜ ਕੀਤਾ ਹੋਇਆ, ਬੁੱਕਸ, ਕਾਪੀਆਂ, ਬੈਗਸ। ਸੋ ਪਲੀਜ਼ ਤੁਸੀਂ ਜਿਹੜਾ ਹੈਗਾ ਆਪਣਾ ਜੋ ਵੀ ਰਿਕੁਆਇਰਮੈਂਟ ਹੈਗੀ ਹੈ ਉੱਥੇ ਨੋਟ ਕਰਾ ਦਿਓ, ਤੇ ਜੇ ਉੱਥੇ ਤੁਰੰਤ ਹੀ ਮਿਲ ਜਾਂਦਾ ਤੁਹਾਨੂੰ ਮਿਲ ਜਾਏਗਾ, ਨਹੀਂ ਤਾਂ ਸ਼ਾਮ ਤੱਕ ਐਟ ਐਨੀ ਕਾਸਟ ਤੁਹਾਨੂੰ ਉੱਥੇ ਪ੍ਰੋਵਾਈਡ ਹੋ ਜਾਏਗਾ। Because ਸਾਨੂੰ ਨਾ ਇਹ ਬੜੀ ਸਾਰੀ ਕੰਪਲੇਂਟਸ ਆ ਰਹੀਆਂ ਸੀਗੀਆਂ ਕਿ ਜਿਹੜਾ ਰਾਹਤ ਕਿਉਂਕਿ ਕਾਫੀ ਲੋਕਾਂ ਦੇ ਘਰ ਜਿਹੜੇ ਰੋਡ ਤੇ ਹੈਗੇ ਹੈ, ਸ਼ਾਇਦ ਉਹਨਾਂ ਤੱਕ ਜ਼ਿਆਦਾ ਜਲਦੀ ਪਹੁੰਚ ਜਾਂਦੀ ਹੈ because tractor ਟਰਾਲੀਆਂ।
coffee ਕੰਪਲੇਂਟਸ ਵੀ ਆ ਰਹੀਆਂ ਕਿ ਇੱਕ ਜਗ੍ਹਾ ਤੇ ਜ਼ਿਆਦਾ ਰਾਸ਼ਨ ਜਿਹੜਾ ਬਾਰ-ਬਾਰ ਪਹੁੰਚ ਰਿਹਾ,
ਹਾਂ ਹਾਂ, ਸੋ ਮੈਂ ਮੈਂ ਤਾਂ ਹੀ ਲੋਕਾਂ ਨੂੰ ਇਹ ਕਹਾਂਗੀ ਕਿ ਤੁਸੀਂ ਨਾ ਸਾਨੂੰ ਇੱਕ ਵਾਰੀ ਲੂਪ 'ਚ ਲੈ ਲਓ। ਜਿਹੜੀਆਂ ਸੰਸਥਾਵਾਂ ਵੀ ਆ ਰਹੀਆਂ ਨੇ, ਬਹੁਤ ਵਧੀਆ ਸੇਵਾ ਕਰ ਰਹੇ ਹੋ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੀ ਕਿ ਤੁਸੀਂ ਇੰਨੀ ਸੇਵਾ ਇੱਥੇ ਕੀਤੀ ਹੈਗੀ ਹੈ, ਬਟ ਮੈਂ ਇੰਨਾ ਕੁ ਜ਼ਰੂਰ ਰਿਕੁਐਸਟ ਕਰਾਂਗੀ ਕਿ ਜੇ ਤੁਸੀਂ ਸਾਨੂੰ ਥੋੜਾ ਜਿਹਾ ਲੂਪ ਇਨ ਕਰ ਲੋਗੇ, ਅਸੀਂ ਤੁਹਾਨੂੰ ਐਟਲੀਸਟ ਇੰਨਾ ਕੁ ਦੱਸ ਦਾਂਗੇ ਕਿ ਕਿੱਥੇ ਲੋੜ ਹੈਗੀ ਹੈ, because ਇਹ ਲਿਸਟ ਸਾਡੇ ਕੋਲ ਪਈ ਹੋਈ ਹੈ। ਤੇ ਅਸੀਂ ਤਾਂ ਜਿਵੇਂ ਹੁਣ ਵੀ ਮੈਂ ਤੁਸੀਂ ਤੇ ਜਾ ਕੇ ਆਈ ਹਾਂ, ਉੱਥੇ ਕਾਫੀ ਫੈਮਿਲੀਜ਼ ਸੀਗੀਆਂ, ਅਸੀਂ ਉੱਥੇ ਹੁਣ ਡਾਕਟਰ ਤੇ ਵੈਟਨਰੀ ਡਾਕਟਰ ਹੁਣ ਭੇਜਿਆ ਹੈਗਾ। ਸੋ ਕਾਫੀ ਇਹੋ ਜਿਹੀ ਫੈਮਿਲੀਜ਼ ਹੈਗੀਆਂ ਜਿਹੜੀ ਕਿ ਤੁਹਾਡੇ ਪਹੁੰਚ ਤੋਂ ਸ਼ਾਇਦ ਥੋੜੀ ਬਾਹਰ ਹੋਣ ਤੇ ਉਹਨਾਂ ਨੂੰ ਬਹੁਤ ਕੋਈ ਜਿਹੜਾ ਹੈਗਾ ਜੋ ਆਪਾਂ ਵੈਸੇ ਦੇ ਰਹੇ ਹੈਗੇ ਆ ਬਾਕੀ ਲੋਕਾਂ ਨੂੰ, ਉੱਥੇ ਤੱਕ ਨਹੀਂ ਪਹੁੰਚਿਆ ਹੋਣਾ। ਸਰਕਾਰ ਤਾਂ ਕਰ ਹੀ ਰਹੀ ਹੈ, ਬਟ ਜੇ ਤੁਸੀਂ ਵੀ ਕੁਝ ਦੇਣਾ ਚਾਹੁੰਦੇ ਹੋ ਤਾਂ ਪਲੀਜ਼ ਸਾਨੂੰ ਲੂਪ ਇਨ ਜ਼ਰੂਰ ਕਰ ਲਓ।
ਕਿਉਂਕਿ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਜਿੰਨਾ ਰਾਸ਼ਨ ਆ ਚੁੱਕਾ, ਇੰਨੇ ਸ਼ਾਇਦ ਇਸ ਏਰੀਏ 'ਚ ਲੋਕ ਵੀ ਨਹੀਂ ਹੈ, ਪਰ ਉਹਨਾਂ ਤੱਕ ਫਿਰ ਵੀ ਨਹੀਂ ਪਹੁੰਚ ਰਿਹਾ, ਇੱਕ ਵੱਡਾ ਸਵਾਲ ਹੈ।
ਹਾਂ, ਮੈਂ ਇਹ ਨਹੀਂ ਕਹਾਂਗੀ ਕਿ ਨਹੀਂ ਪਹੁੰਚ ਰਿਹਾ, ਬਟ ਮੈਂ ਇਹ ਜ਼ਰੂਰ ਕਹਾਂਗੀ ਕਿ ਥੋੜੀ ਜਿਹੀ ਸਾਨੂੰ ਜਿਹੜੀ ਕੰਪਲੇਂਟ ਆਈ ਸੀਗੀ, ਉਹ ਇਨ ਇਨਇਕੁਇਟੇਬਲ ਡਿਸਟ੍ਰੀਬਿਊਸ਼ਨ ਦੀ ਸੀਗੀ, ਜੋ ਅਸੀਂ ਵੀ ਕਰੈਕਟ ਕਰਨਾ ਚਾਹੁੰਦੇ ਹਾਂ। ਤਾਂ ਮੈਂ ਤਾਂ ਹੀ ਸੰਸਥਾਵਾਂ ਨੂੰ ਵੀ ਇਹ ਰਿਕੁਐਸਟ ਕਰਾਂਗੀ ਕਿ ਸਾਡੇ ਕੋਲ ਪ੍ਰੋਪਰ ਅਸੀਂ ਨਾ ਹਰੇਕ ਪਿੰਡ ਦਾ ਜਿਹੜਾ ਜੀ ਹੈ ਉਹਦਾ ਫੋਨ ਨੰਬਰ ਤੱਕ ਲਿੱਤਾ ਹੋਇਆ। ਅਸੀਂ ਹਰ ਸਰਪੰਚ ਤੇ ਨੰਬਰਦਾਰ ਦੇ ਇਨ ਟੱਚ ਹੈਗੇ। ਅਸੀਂ ਫੋਨ ਹਰੇਕ ਨੂੰ ਕੱਲ ਰਾਤ ਨੂੰ ਕੀਤਾ ਕਿ ਕੋਈ ਰਹਿ ਤਾਂ ਨਹੀਂ ਗਿਆ।
ਯਾਨੀ ਕਿ ਜੇ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਚੱਲਣਗੇ ਤਾਂ ਲੋਕਾਂ ਤੱਕ ਵੱਧ ਮਦਦ ਪਹੁੰਚੇਗੀ।
ਕਰੈਕਟ, ਮੈਂ ਮੈਂ ਇਹੀ ਕਹਾਂਗੀ ਜੀ, ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ।
ਇੱਕ ਮੈਮ, ਕਨੈਕਟੀਵਿਟੀ ਦੀ ਤੁਸੀਂ ਗੱਲ ਕਰ ਰਹੇ ਹੋ, ਜਿੱਥੇ ਅਸੀਂ ਖੜੇ ਹਾਂ ਇੱਥੇ ਵੀ ਕਈ ਥਾਵਾਂ ਤੋਂ ਬੰਨ ਟੁੱਟਿਆ, ਉਹਨੂੰ ਲੈ ਕੇ ਕਿੱਦਾਂ ਦੀ ਪਲੈਨਿੰਗ ਜਾਂ ਕੀ ਰਣਨੀਤੀ ਬਣਾਈ ਜਾ ਰਹੀ ਹੈ?
ਇੱਥੇ ਜਿਹੜੇ ਨੇ ਅੱਠ ਪੁਆਇੰਟਸ ਨੇ ਜਿੱਥੇ ਪਾੜ ਪਿਆ ਹੈਗਾ ਤੇ ਪ੍ਰਾਇੋਰਿਟੀ ਤੇ ਅਸੀਂ ਆਲਰੇਡੀ ਜਿਹੜੇ ਤਿੰਨ ਸੀਗੇ ਅਸੀਂ ਕੰਮ ਸ਼ੁਰੂ ਕਰ ਦਿੱਤਾ ਹੈ, ਬਟ ਅਸੀਂ ਚਾਹੁੰਦੇ ਹਾਂ ਕਿ ਇਹ ਜਲਦ ਤੋਂ ਜਲਦ ਕੀਤਾ ਜਾਵੇ, because ਕੱਲ ਰਾਤ ਨੂੰ ਵੀ ਥੋੜਾ ਸਾ ਪਾਣੀ ਜਿਹੜਾ ਪੱਧਰ ਸੀਗਾ ਉਹ ਵੱਧ ਗਿਆ ਸੀਗਾ। ਅਸੀਂ ਚਾਹੁੰਦੇ ਹਾਂ ਕਿਉਂਕਿ ਹੁਣ ਸਾਨੂੰ ਇਸ ਤੋਂ ਪਹਿਲਾਂ ਤੱਕ ਤਾਂ ਸਾਡੇ ਕੋਲ ਅਪਰੋਚ ਹੀ ਨਹੀਂ ਕੋਈ ਬਣ ਰਹੀ ਸੀਗੀ, ਇੰਨਾ ਪਾਣੀ ਸੀਗਾ ਇੱਥੇ। ਤਾਂ ਇਹ ਪਰਸੋਂ ਜਿਹੜਾ ਹੈਗਾ ਮੈਂ ਕਹਿ ਸਕਦੀ ਹਾਂ ਜਾਂ ਮੈਂ ਕੱਲ ਸਵੇਰ ਹੀ ਕਹਿ ਸਕਦੀ ਹਾਂ, because ਪਰਸੋਂ ਰਾਤ ਨੂੰ ਦੁਬਾਰਾ ਇੱਕ ਵਾਰੀ ਪਾਣੀ ਚੜਿਆ ਸੀਗਾ, ਸਵੇਰ ਹੀ ਇਹਦੀ ਜਿਹੜੀ ਅਪਰੋਚ ਹੈ ਕਲੀਅਰ ਹੋਈ ਹੈ। ਤੇ ਆਲਰੇਡੀ ਸਾਡੀਆਂ ਟੀਮਸ ਤਾਂ ਲੱਗੀਆਂ ਹੀ ਹੋਈਆਂ, ਹੁਣ ਅਸੀਂ ਆਰਮੀ ਦੀ ਵੀ ਟੀਮਸ ਨਾਲ ਲਗਾ ਰਹੇ ਹਾਂ ਸੋ that ਇਹ ਸਾਰੇ ਪੁਆਇੰਟਾਂ ਤੇ ਇਕੱਠੇ ਕੰਮ ਸ਼ੁਰੂ ਹੋ ਸਕੇ।
ਇੱਕ ਮੈਮ, ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਬਤੌਰ ਡੀਸੀ, ਪਹਿਲਾਂ ਵੀ ਜਦੋਂ ਪਾਣੀ ਆਉਣਾ ਸ਼ੁਰੂ ਹੋਇਆ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਕਿ ਲੋਕ ਸੇਫ ਜਗ੍ਹਾ ਤੇ ਚਲੇ ਜਾਣ, ਹਾਲਾਂਕਿ ਲੋਕਾਂ ਨੇ ਉਸ ਵੇਲੇ ਵੀ ਉਹ ਗੱਲ ਸ਼ਾਇਦ ਨਹੀਂ ਮੰਨੀ। ਇਸ ਵੇਲੇ ਜਿਹੜੇ ਹਾਲਾਤ ਨੇ, ਤੁਹਾਡੀ ਕੀ ਸਲਾਹ ਸੰਸਥਾਵਾਂ ਨੂੰ ਵੀ, ਉਹਨਾਂ ਲੋਕਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਇਸ ਵੇਲੇ?
ਅਸੀਂ ਇਹ ਕਹਾਂਗੇ ਕਿ ਜੀ ਸਾਡਾ ਨਾ WhatsApp group ਸਰਪੰਚਾਂ ਨਾਲ ਬਣਿਆ ਪਿਆ ਹੈਗਾ ਤੇ ਜਿਵੇਂ ਕੱਲ ਨੂੰ ਥੋੜੀ ਫਲਕਚੁਏਸ਼ਨ ਆਈ ਸੀਗੀ, ਸਾਨੂੰ ਪਤਾ ਸੀਗਾ ਕਿ ਦੋ ਪਿੰਡਾਂ ਦੇ ਵਿੱਚ ਪਾਣੀ ਵੱਧ ਰਿਹਾ ਹੈ, ਅਸੀਂ ਉਹਨਾਂ ਸਰਪੰਚਾਂ ਨੂੰ ਆਪਣੇ ਆਪ ਹੀ ਦੱਸ ਦਿੱਤਾ ਸੀਗਾ ਤੇ ਅਸੀਂ ਉਹ ਰੋਡ ਵੀ ਬੰਦ ਕਰਾਤੀ ਸੀਗੀ ਟ੍ਰੈਫਿਕ ਪੁਲਿਸ ਨੂੰ ਕਹਿ ਕੇ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਆ ਰਹੀਆਂ ਸੀਗੀਆਂ ਉਹਨਾਂ ਨੂੰ ਫਿਰ ਡਾਇਵਰਟ ਕਰਾਤਾ ਸੀਗਾ। ਸੋ ਉਹ ਅਸੀਂ ਲੋਕਲੀ ਮੈਨੇਜ ਕਰ ਰਹੇ ਹੈਗੇ ਹਾਂ। ਇਨਫੈਕਟ ਸਾਡਾ ਨਾ ਬਹੁਤ ਵਧੀਆ ਇੱਕ ਤਾਲਮੇਲ ਚੱਲ ਰਿਹਾ ਜਿਹੜੇ ਸਾਡੇ ਸਰਪੰਚ ਤੇ ਨੰਬਰਦਾਰ ਹੈਗੇ ਇਸ ਏਰੀਆ ਦੇ। ਸਾਡਾ ਪੂਰਾ WhatsApp group ਬਣਿਆ ਹੋਇਆ ਹੈ, ਸਾਰਿਆਂ ਨੂੰ ਪਤਾ ਹੈਗਾ ਕਿ ਕੌਣ ਲੋੜਵੰਦ ਹੈ, ਕੌਣ ਨਹੀਂ ਹੈਗਾ। ਮੈਂ ਤਾਂ ਹੀ ਬਾਰ-ਬਾਰ ਲੋਕਾਂ ਨੂੰ ਕਹਿ ਰਹੀ ਹਾਂ ਸਾਨੂੰ ਜ਼ਰੂਰ ਲੂਪ ਇਨ ਕਰ ਲਿਓ। ਤੇ ਮੈਂ ਇਹ ਵੀ ਦੁਬਾਰਾ ਕਹਿਣਾ ਚਾਹੁੰਦੀ ਕਿ ਸਾਨੂੰ ਸਤਰਕ ਤਾਂ ਜ਼ਰੂਰ ਰਹਿਣਾ ਚਾਹੀਦਾ, because ਦੇਖੋ ਜਿਹੜੀ ਕੁਦਰਤ ਦੀ ਇਹ ਇੱਕ ਆਫਤ ਆਈ ਹੈਗੀ ਹੈ, ਉਹ ਅਸੀਂ ਸਾਡਾ ਜ਼ਿਆਦਾ ਵਸ ਤਾਂ ਨਹੀਂ ਹੈ ਉਸ ਤੇ ਕਿ ਆਪਾਂ ਉਹਨੂੰ ਰੋਕ ਪਾਈਏ। ਜੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਜ਼ਿਆਦਾ ਮੀਂਹ ਪੈ ਗਿਆ, ਉਹ ਫਲੈਸ਼ ਫਲੱਡਸ ਕਰਕੇ ਸਾਡੇ ਕੋਲ ਹੀ ਪਹੁੰਚਣਾ ਹੈ। ਸੋ ਆਪਾਂ ਨੂੰ ਸਤਰਕ ਤਾਂ ਰਹਿਣ ਦੀ ਲੋੜ ਹੁਣ ਵੀ ਹੈਗੀ ਹੈ, because weather forecast ਤਾਂ ਹੀ ਹੈਗਾ, ਬਟ ਅਸੀਂ ਤੁਹਾਡੇ ਨਾਲ ਹੈਗੇ, ਘਬਰਾਉਣ ਦੀ ਗੱਲ ਨਹੀਂ ਹੈ। ਅਸੀਂ ਤਾਂ ਹੀ ਨਾ ਜਿਵੇਂ ਸਾਨੂੰ ਮੌਕਾ ਮਿਲਿਆ ਸੀ, ਇਹ ਜਿਹੜੇ ਬੰਦ ਹੈਗੇ ਹੈ, ਅਸੀਂ ਇਹਨਾਂ ਦੇ ਰਿਪੇਅਰ ਤੇ ਲੱਗ ਚੁੱਕੇ ਹਾਂ।
ਪਰ ਜੇ ਪਾਣੀ ਘਟਦਾ ਵੀ ਹੈ ਤਾਂ ਵੀ ਚੁਣੌਤੀਆਂ ਨੇ, ਬਿਮਾਰੀਆਂ ਹੋਰ ਕਈ ਤਰ੍ਹਾਂ ਦੀਆਂ, ਪਸ਼ੂਆਂ ਦੀਆਂ ਹੋਣ, ਇਨਸਾਨਾਂ ਦੀਆਂ, ਉਹਨੂੰ ਲੈ ਕੇ ਪ੍ਰਸ਼ਾਸਨ ਤਿਆਰ ਹੈ?
ਜੀ ਜੀ ਬਿਲਕੁਲ। ਅਸੀਂ ਨਾ ਰੈਦਰ ਜਿਹੜੇ ਸਾਡੇ ਸੋਲਾਂ ਕੈਂਪਸ ਨੇ, ਅਸੀਂ ਰਾਹਤ ਕੈਂਪ ਹੀ ਬਣਾ ਦਿੱਤੇ ਹੈਗੇ ਸੋਲਾਂ, ਉਹ ਪਿੰਡਾਂ 'ਚ ਹੀ ਬਣਾ ਦਿੱਤੇ ਹੈ ਜਿੱਥੇ ਸਭ ਤੋਂ ਜ਼ਿਆਦਾ ਪ੍ਰਭਾਵ ਪਿਆ ਸੀਗਾ, ਜਿਵੇਂ ਘੋਨੇਵਾਲ, ਤੰਗਈ, ਰਮਦਾਸ, ਇਨਫੈਕਟ ਈਵਨ ਬੌਲੀ ਸਾਹਿਬ, ਅੜਾਈਆਂ, ਚੱਕ ਫੂਲਾ, ਇਹਨਾਂ ਮਤਲਬ ਬੜੇ ਸਾਰੇ ਜਿਹੜੇ ਪੁਆਇੰਟ ਸੀਗੇ ਜਿਹੜੇ ਇੰਪੈਕਟ ਹੋਏ ਸੀਗੇ, ਅਸੀਂ ਉਹਨਾਂ ਵਿੱਚ ਹੀ ਜਿਹੜੇ ਆਪਣੇ ਕੈਂਪ ਬਣਾ ਦਿੱਤੇ ਹੈ। ਉੱਥੇ ਚੌਵੀ ਘੰਟੇ ਡਾਕਟਰਸ ਬੈਠਦੇ ਹੈ। ਉਹਨਾਂ ਕੋਲ ਜਿਹੜਾ ਜੇ ਸੱਪ ਡੱਸ ਦਿੰਦਾ ਹੈਗਾ ਤਾਂ ਫਿਰ ਉਹ ਉਹਨਾਂ ਕੋਲ ਐਂਟੀਡੋਟ ਵੀ ਹੈਗਾ ਵੈਨਮ ਦਾ, ਉਹ ਵੀ ਹੈਗਾ, ਉੱਥੇ ਹੀ ਲੱਗ ਜਾਏਗਾ। ਨਾਲੇ ਬਾਕੀ ਜਿਹੜੀ ਰਾਹਤ ਸਾਮਗਰੀ ਹੈ, ਚੱਪਲਾਂ, ਸੁੱਕਾ ਰਾਸ਼ਨ, ਬੱਚਿਆਂ ਲਈ ਕੱਪੜੇ, ਕਿਤਾਬਾਂ, ਖਿਡੌਣੇ, ਲੇਡੀਜ਼ ਦੇ ਸੂਟ, ਸੈਨੀਟਰੀ ਨੈਪਕਿਨ, ਸਾਰਾ ਕੁਝ ਉੱਥੇ ਹੈਗਾ। ਤੁਸੀਂ ਆਪਣੇ ਨੀਅਰੈਸਟ ਜਿਹੜਾ ਤੁਹਾਡਾ ਤੁਹਾਡੇ ਪਿੰਡ ਨੂੰ ਜਿਹੜਾ ਸਭ ਤੋਂ ਨੀਅਰੈਸਟ ਪੈਂਦਾ ਹੋਵੇ, ਸਭ ਤੋਂ ਨੇੜੇ ਪੈਂਦਾ ਹੋਵੇ ਰਾਹਤ ਸੈਂਟਰ, ਉੱਥੇ ਪਹੁੰਚੋ। ਤੁਹਾਨੂੰ ਸਾਰੀ ਰਿਕੁਆਇਰਮੈਂਟਸ ਤੁਹਾਡੀ ਉੱਥੇ ਹੀ ਮੀਟ ਹੋ ਜਾਣਗੀਆਂ, ਤੁਹਾਨੂੰ ਕਿੱਥੇ ਹੋਰ ਜਾਣ ਦੀ ਲੋੜ ਹੀ ਨਹੀਂ ਹੈਗੀ। ਮਤਲਬ ਤੁਸੀਂ ਸਿੰਪਲੀ ਆਪਣਾ ਜੇ ਉੱਥੇ ਤੁਰੰਤ ਪ੍ਰਭਾਵ ਨਾਲ ਮਿਲ ਰਿਹਾ, ਤੁਹਾਨੂੰ ਤੁਰੰਤ ਮਿਲ ਜਾਏਗਾ। ਜੇ ਬਾਈ ਚਾਂਸ ਉਹਨਾਂ ਕੋਲ ਖਤਮ ਹੋ ਗਈ ਹੋਗੀ ਉਸ ਚੀਜ਼, ਉਹ ਸ਼ਾਮ ਤੱਕ ਤੁਹਾਨੂੰ ਉੱਥੇ ਹੀ ਪ੍ਰੋਵਾਈਡ ਹੋ ਜਾਏਗੀ।
ਮੈਮ, ਆਪਣੀ ਟੀਮ ਬਾਰੇ ਕੀ ਕਹੋਗੇ, ਕਿਉਂਕਿ ਤੁਸੀਂ ਪੂਰੀ ਟੀਮ ਦੇ ਸਮੇਤ ਰਾਤ ਬਾਰਾਂ ਵਜੇ ਵੀ ਤੁਸੀਂ ਸੜਕਾਂ ਤੇ ਨਜ਼ਰ ਆਉਂਦੇ ਹੋ, ਸਵੇਰੇ ਛੇ ਵਜੇ ਫੇਰ ਤੁਸੀਂ ਸੜਕਾਂ ਤੇ ਨਜ਼ਰ ਆਉਂਦੇ ਹੋ, ਕਿੱਦਾਂ ਇਹ ਸਾਰਾ ਕੁਝ ਮੈਨੇਜ ਕਰ ਰਹੇ ਹੋ, ਤੁਹਾਡੀ ਟੀਮ ਦਾ ਕਿੰਨਾ ਕੁ ਵਧੀਆ ਸਾਥ ਹੈ?
ਮੈਂ ਕਹਾਂਗੀ ਜੀ ਇਹਨਾਂ ਦੇ ਬਗੈਰ ਤਾਂ ਕੁਝ ਮੁਮਕਿਨ ਨਹੀਂ ਹੈਗਾ, because ਇਹ ਸਾਰੇ ਮੇਰੇ ਏਡੀਸੀਜ਼, ਮੇਰੇ ਐਸਡੀਐਮਸ, ਤੁਸੀਂ ਦੇਖ ਲਓ ਆਰਮੀ ਦਾ ਇੰਨਾ ਸਪੋਰਟ ਰਿਹਾ ਹੈ, ਐਨਡੀਆਰਐਫ ਦਾ ਸਪੋਰਟ ਰਿਹਾ ਹੈਗਾ, ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ। ਮੈਂ ਉਹੀ ਕਹਿ ਰਹੀ ਸੀ, ਜਿਹੜੀ ਰਾਹਤ ਦਾ ਕਾਰਜ ਹੈ ਨਾ, ਉਹ ਇੱਕ ਜਣਾ ਕਦੇ ਨਹੀਂ ਕਰ ਸਕਦਾ, ਇੱਕ ਸਾਂਝਾ ਕੰਮ ਹੈਗਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਨੀ ਹੈ ਕਿ ਤੁਸੀਂ ਕਿਸੇ ਵੀ ਹੋਰ ਜ਼ਿਲ੍ਹੇ ਦੇ ਵਿੱਚ ਵੀ ਜਾਓਗੇ ਨਾ, ਤੁਹਾਨੂੰ ਇਹੀ ਢਾਂਚਾ ਮਿਲਣਾ ਹੈ, ਸਾਰੇ ਅਫਸਰ ਉੱਥੇ ਵੀ ਐਵੇਂ ਹੀ ਲੱਗੇ ਹੋਏ ਹੈ। ਸੋ ਉਹੀ ਕਮਿਟਮੈਂਟ ਦੇ ਨਾਲ, ਉਹੀ ਡੈਡੀਕੇਸ਼ਨ ਦੇ ਨਾਲ ਲੱਗੇ ਹੋਏ ਹੈ, because ਅਸੀਂ ਸਾਰੇ ਹੀ ਇਸ ਇਸ ਐਡੀ ਜਿਹੜੀ ਆਫਤ ਆਈ ਹੈਗੀ ਹੈ ਉਸ ਤੋਂ ਇਕੱਠੇ ਨਿਕਲਾਂਗੇ ਜੀ।
ਪਰ ਬਤੌਰ ਅਫਸਰ ਹਰ ਕੋਈ ਕੰਮ ਕਰ ਰਿਹਾ, ਪਰ ਇਸ ਦੌਰ ਦੇ ਵਿੱਚ ਜਿਹੜੀਆਂ ਅਸੀਸਾਂ ਨੇ, ਜਿਹੜੀਆਂ ਬਲੇਸਿੰਗਸ ਨੇ, ਉਹ ਵੀ ਬਹੁਤ ਕੰਮ ਆਉਂਦੀਆਂ, ਬਹੁਤ ਸਾਰੇ ਲੋਕ ਤੁਹਾਨੂੰ ਬਲੇਸਿੰਗ ਦਿੰਦੇ ਹੋਏ ਨਜ਼ਰ ਵੀ ਆ ਰਹੇ ਆ।
ਨਹੀਂ, ਮੈਂ ਤਾਂ ਇਹ ਕਹਾਂਗੀ ਜੀ ਇਹ ਉਹਨਾਂ ਦਾ ਬੜੱਪਨ ਹੈ, ਕਿਉਂਕਿ ਦੇਖੋ ਇੰਨੀ ਪਰਿਸਥਿਤੀ ਦੇ ਵਿੱਚ ਜਦੋਂ ਆਪਣਾ ਆਪ ਦਾ ਘਰ ਡੁੱਬਿਆ ਹੋਵੇ ਤੇ ਬਜ਼ੁਰਗਾਂ ਨੂੰ ਲੱਗੇ ਕਿ ਦੇਖੋ ਸਾਡੇ ਕੋਲ ਇਹ ਲੋਕ ਆਏ ਹੈ, ਭਾਵੇਂ ਕੋਈ ਵੀ ਆਇਆ ਹੋਵੇ ਨਾ ਉਹਨਾਂ ਦੇ ਘਰੋਂ, ਚਾਹ ਜ਼ਰੂਰ ਤੁਹਾਨੂੰ ਪੁੱਛਣਗੇ।
ਇੱਕ ਹੌਸਲਾ ਜ਼ਰੂਰ ਮਿਲਦਾ ਉਹਨਾਂ ਨੂੰ।
ਉਹ ਉਹਨਾਂ ਦੇ ਦਿਲ ਦੇ ਵਿੱਚ ਐਡੀ ਸਪੇਸ ਹੈਗੀ ਹੈ ਕਿ ਉਹ ਸਾਨੂੰ ਆਪਣੀ ਹਾਲਾਤਾਂ ਦੇ ਵਿੱਚ ਵੀ ਸਾਨੂੰ ਬਲੇਸਿੰਗ ਦੇ ਸਕਦੇ ਹੈ। ਉਹ ਪੰਜਾਬ ਦਾ ਸਹੀ ਖਜ਼ਾਨਾ ਹੈ ਤੇ ਉਹ ਉਹ ਚੜ੍ਹਦੀ ਕਲਾ ਜਿਹੜੀ ਉਹ ਹੈ ਐਕਚੁਅਲੀ।
ਅਸੀਂ ਕਹਿ ਸਕਦੇ ਕਿ ਉਹ ਤੁਹਾਡੀ ਟੀਮ ਦੇ ਲਈ ਵੀ ਇੱਕ ਬੂਸਟ ਦਾ ਕੰਮ ਕਰਦਾ ਜਦੋਂ ਲੋਕ ਐਪਰੀਸ਼ੀਏਟ ਕਰਦੇ ਨੇ।
ਬਿਲਕੁਲ ਜੀ ਬਿਲਕੁਲ, ਮਤਲਬ ਅਸੀਂ ਬਹੁਤ ਹੀ ਹੰਬਲਡ ਫੀਲ ਕਰਦੇ ਜੀ। ਸਾਨੂੰ ਵੀ ਇੱਕ ਲਰਨਿੰਗ ਹੀ ਮਿਲਦੀ ਹੈ ਕਿ ਇੰਨੀ ਐਡਵਰਸਿਟੀ ਦੇ ਵਿੱਚ ਵੀ ਇੰਨੇ ਇੰਨੇ ਮਤਲਬ ਡਿਫਿਕਲਟ ਔਖੇ ਸਮੇਂ ਦੇ ਵਿੱਚ ਵੀ ਲੋਕਾਂ ਕੋਲ ਉਹ ਹੈ ਕਿ ਅਸੀਂ ਬਾਕੀਆਂ ਨੂੰ ਬਲੇਸਿੰਗਸ ਦਵੇ ਦਈਏ, ਆਪਣੇ ਕੋਲ ਜੋ ਵੀ ਹੈਗਾ ਉਹ ਵੀ ਸਾਂਝਾ ਕਰ ਲਈਏ। ਬਹੁਤ ਵੱਡੀ ਲਰਨਿੰਗ ਸਿੱਖ ਸਾਡੇ ਲਈ ਵੀ ਹੈਗੀ ਹੈ। Thank.
ਤਾਂ ਬਿਲਕੁਲ ਏਡੀਸੀ ਗੁਪਤਾ ਵੀ। ਸਰ, ਇੱਕ ਮੈਂ ਛੋਟਾ ਜਿਹਾ ਸਵਾਲ ਕਰਨਾ ਚਾਹੁੰਦਾ ਕਿਉਂਕਿ ਮੈਮ ਦੀ ਤੁਸੀਂ ਟੀਮ ਦਾ ਹਿੱਸਾ ਹੋ ਔਰ ਇੱਕ ਮਾਰਗ ਦਰਸ਼ਕ ਜਦੋਂ ਵਧੀਆ ਹੋਵੇ, ਟੀਮ ਲੀਡਰ ਵਧੀਆ ਹੋਵੇ ਤਾਂ ਕੰਮ ਹੋਰ ਵਧੀਆ ਹੁੰਦਾ। ਤਾਂ ਗਰਾਊਂਡ ਤੇ ਕੀ ਇਸ ਵੇਲੇ ਹਾਲਾਤ ਨੇ ਔਰ ਕਿੰਨਾ ਕੁ ਲੋਕਾਂ ਦਾ ਸਹਿਯੋਗ ਮਿਲਦਾ?
ਗਰਾਊਂਡ ਤੇ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਜੀ, ਪਾਣੀ ਦਾ ਸਤਰ ਜਿਹੜਾ ਉਹ ਥੋੜਾ ਜਿਹਾ ਵਧਿਆ ਸੀਗਾ ਕੱਲ, ਲੇਕਿਨ ਅੱਜ ਫੇਰ ਉਹ ਪਾਣੀ ਦਾ ਸਤਰ ਜਿਹੜਾ ਹੈਗਾ ਉਹ ਘ- ਘਟਣ ਦੇ ਪਾਸੇ ਹੈਗਾ ਤੇ ਕਾਫੀ ਪਿੰਡਾਂ ਦੇ ਵਿੱਚ ਉਹਦੀ ਹੁਣ ਲੋਕੀ ਜਿਹੜੇ ਨੇ ਸਾਰੇ ਐਕਸੈਸਿਬਲ ਨੇ। ਪਿੰਡ ਜਿੱਥੇ ਨੇ ਟਰੈਕਟਰ ਟਰੋਲੀ ਜਿੱਥੇ ਅੱਗੇ ਪਹਿਲਾਂ ਅੱਜ ਤੋਂ ਤਿੰਨ ਦਿਨ ਪਹਿਲਾਂ ਪਹੁੰਚ ਨਹੀਂ ਸੀ ਕਰ ਪਾ ਰਹੀ, ਹੁਣ ਲੋਕਾਂ ਦੀ ਆਵਾਜਾਈ ਦਾ ਸਾਧਨ ਜਿਹੜਾ ਹੈਗਾ ਉਹ ਹਰ ਕਿਤੇ ਅਵੇਲੇਬਲ ਹੈ।
ਔਰ ਜੇਕਰ ਮੈਂ ਟੀਮ ਔਰ ਡੀਸੀ ਮੈਮ ਦੇ ਤਾਲਮੇਲ ਦੀ ਗੱਲ ਕਰਾਂ ਤਾਂ ਉਹ ਕਿੰਨਾ ਕੁ ਵਧੀਆ ਹੈ?
ਅ, ਅ, ਅਸੀਂ ਸਾਰੇ ਖੁਸ਼ਕਿਸਮਤ ਹਾਂ ਜੀ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਦੇ ਵਿੱਚ ਸ ਉਹਨਾਂ ਦਾ ਜਿਹੜਾ ਯੋਗਦਾਨ ਹੈ, ਉਹਨਾਂ ਦਾ ਰੋਲ ਹੈ ਔਰ ਉਹਨਾਂ ਦੀ ਪਲੈਨਿੰਗ ਹੈ, ਉਹ ਵਾਕਈ ਇੱਕ ਲੀਡਰ ਦੀ ਭੂਮਿਕਾ ਉਹ ਜਿਹੜੀ ਅਦਾ ਕਰ ਰਹੇ ਹਨ, ਜਿਹਦੇ ਨਾਲ ਕਿ ਸਾਰੀ ਟੀਮ ਸਣੇ ਮੇਰੇ ਸਣੇ ਬਾਕੀ ਸਾਡੇ ਸਾਰੇ ਜਿਹੜੇ ਟੀਮ ਮੈਂਬਰਸ ਨੇ, ਕੁਲੀਗਸ ਨੇ, ਅਸੀਂ ਸਾਰੇ ਇੱਥੇ ਵੀ ਜਿੰਨੇ ਖੜੇ ਹਾਂ, ਅਸੀਂ ਅ, ਸਾਰੇ ਕੰਮ ਕਰਨ ਨੂੰ ਪੂਰੇ ਤਿਆਰ ਹਾਂ ਔਰ ਪੂਰੇ ਮੋਟੀਵੇਟਿਡ ਹਾਂ। ਔਰ ਜਿਵੇਂ ਕਿ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਅੱਗੇ ਕਿਹਾ ਕਿ ਅਜਿਹਾ ਢਾਂਚਾ ਸਾਰੇ ਜ਼ਿਲ੍ਹਿਆਂ 'ਚ ਤੁਹਾਨੂੰ ਮਿਲੇਗਾ।